ਪ੍ਰੋਟੈਸਟ ਮਾਰਚ ਸ਼੍ਰੋਮਣੀ ਕਾਲੀਦਾਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲ ਹੋਏਗਾ ਤੇ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਨੇ ਔਰ ਜਿੰਨੀਆਂ ਵੀ ਆਜ਼ਾਦੀ ਪਸੰਦ ਜਥੇਬੰਦੀਆਂ ਨੇ ਤੇ ਸ਼ਕਸ਼ੀਤਾ ਨੇ ਸਾਰਿਆਂ ਨੂੰ ਸਾਡਾ ਸਨਿਮਰ ਸੱਦਾ ਹੈ ਕਿ ਦੋਨੋਂ ਪ੍ਰੋਗਰਾਮਾਂ ਦੇ ਵਿੱਚ 13 ਤੇ 15 13 ਹੁਸ਼ਿਆਰਪੁਰ ਤੇ 15 ਤਰਨਤਨ ਪਹੁੰਚੋ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਤੁਹਾਡੇ ਤੁਹਾਡਾ ਮਤਲਬ ਤੁਹਾਡੀ ਸ਼ਮੂਲੀਅਤ ਦਾ ਅਸੀਂ ਇੰਤਜ਼ਾਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਪ੍ਰੈਸ ਕਾਨਫਰੰਸ ਤੇ ਵਿੱਚ ਹਾਜ਼ਰ ਅੰਮ੍ਰਿਤਸਰ ਦੇ ਪੱਤਰਕਾਰ ਵੀਰੋ ਸਾਰਿਆਂ ਨੂੰ ਜੀ ਆਇਆਂ ਸਤਿ ਸ੍ਰੀ ਅਕਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਅੱਜ ਸਾਂਜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਪ੍ਰੈਸ ਕਾਨਫਰੰਸ ਦਾ ਮੰਤਵ 15 ਅਗਸਤ ਨੂੰ ਜਦੋਂ ਪੂਰਾ ਭਾਰਤ ਆਪਣੀ ਸੋ ਕਾਲਡ ਆਜ਼ਾਦੀ ਦੇ ਜਸ਼ਨ ਮਨਾਉਂਦਾ ਉਸ ਮੌਕੇ ਪੰਜਾਬ 15 ਅਗਸਤ ਨੂੰ ਇੱਕ ਬਟਰੇਲ ਦੇ ਇੱਕ ਕਾਲਾ ਦਿਨ ਦੇ ਤੌਰ ਤੇ ਮਨਾਉਂਦਾ ਆ ਰਿਹਾ ਹਰ ਸਾਲ ਵਾਂਗ ਇਸ ਸਾਲ ਵੀ ਸਾਡੀਆਂ ਦੋਨੇ ਜਿਹੜੀਆਂ ਪ੍ਰੋ ਆਜ਼ਾਦੀ ਪਸੰਦ ਆਰਗੇਨਾਈਜੇਸ਼ਨਸ ਨੇ ਉਹ 15 ਅਗਸਤ ਨੂੰ ਕਾਲਾ ਦਿਨ ਦੇ ਤੌਰ ਤੇ ਮਨਾਉਂਦੇ ਹੋਏ ਤਰਨਤਾਰਨ ਵਿਖੇ ਇੱਕ ਪ੍ਰੋਟੈਸਟ ਮਾਰਚ ਕਰਨ ਗਿਆ ਦੋਨਾਂ ਆਰਗੇਨਾਈਜੇਸ਼ਨਸ ਦੇ ਮੈਂਬਰ ਤੁਰੰਤਾਂ ਦੀਆਂ ਸੜਕਾਂ ਤੇ ਉਤਰ ਕੇ ਜਿੱਥੇ ਪਿਛਲੇ 77 ਸਾਲਾਂ ਤੋਂ ਜਿਹੜੀ ਪੰਜਾਬ ਤੇ ਸਿੱਖਾਂ ਦੇ ਗੱਲ ਹਿੰਦੂਤਵ ਦੀ ਗੁਲਾਮੀ ਪਈ ਹੈ ਉਹਦੇ ਵਿਰੁੱਧ ਜਿਹੜੀਆਂ 77 ইয়ার্স ਦੀਆਂ 77 ਸਾਲਾਂ ਦੀਆਂ ਅਨਿਆਇ ਨੇ ਬੇਇਨਸਾਫੀਆਂ ਨੇ ਵਿਤਕਰੇ ਨੇ ਉਹਦੇ ਵਿਰੁੱਧ ਨਰਿੰਦਰ ਮੋਦੀ ਦੇ ਅਗਵਾਈ ਵਾਲੀ ਤਾਨਾਸ਼ਾਹ ਜਿਹੜੀ ਹਕੂਮਤ ਹੈ ਉਹਦੇ ਵਿਰੁੱਧ ਐਨਐਸਏ ਯੂਏਪੀਏ ਵਰਗੇ ਕਾਲੇ ਕਾਨੂੰਨਾਂ ਦੇ ਵਿਰੁੱਧ ਤੇ ਜਿਹੜੇ ਮੋਦੀ ਗਵਰਨਮੈਂਟ 3 ਨੇ ਤਿੰਨ ਨਵੇਂ ਕਾਲੇ ਕਾਨੂੰਨ ਲਾਗੂ ਕੀਤੇ ਨੇ ਜਿਹੜੇ 1 ਜੁਲਾਈ ਤੋਂ ਲਾਗੂ ਹੋਏ ਨੇ ਉਹਨਾਂ ਦੇ ਵਿਰੁੱਧ ਸੜਕਾਂ ਤੇ ਉਤਰਾਂਗੇ ਆਪਣਾ ਪ੍ਰੋਟੈਸਟ ਰਜਿਸਟਰ ਕਰਾਵਾਂਗੇ ਔਰ ਨਾਲ ਦੇ ਨਾਲ ਆਲਮੀ ਬਰਾਦਰੀ ਨੂੰ वर्ल्ड ਕਮਿਊਨਿਟੀ ਨੂੰ ਤੇ ਯੂਨਾਈਟਿਡ ਨੇਸ਼ਨਸ ਨੂੰ ਸਪੈਸ਼ਲੀ ਉਹਨਾਂ ਕੋਲੋਂ ਆਪਣੇ ਸਵੈ ਨਿਰਣੇ ਦਾ ਹੱਕ ਜਿਹੜਾ ਸੈਲਫ ਡਿਟਰਮੀਨੇਸ਼ਨ ਦਾ ਸਾਡਾ ਰਾਈਟ ਹੈ ਆਜ਼ਾਦੀ ਦਾ ਰਾਈਟ ਹੈ ਉਸ ਨੂੰ ਹਾਸਲ ਕਰਨ ਲਈ ਉਹਨਾਂ ਦੇ ਅੱਗੇ ਗੁਹਾਰ ਲਗਾਵਾਂਗੇ ਸੋ 15 ਅਗਸਤ ਨੂੰ ਤਰਨਤਾਰਨ ਵਿਖੇ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਦੇ ਮੈਂਬਰ ਸਹਿਬਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਇੱਕ ਜਬਰਦਸਤ ਪ੍ਰੋਟੈਸਟ ਮਾਰਚ ਕਰਨਗੇ ਜਿਹੜੇ ਤਿੰਨ ਨਵੇਂ ਕਾਲੇ ਕਾਨੂੰਨ ਮੋਦੀ ਗਵਰਨਮੈਂਟ ਤਿੰਨ ਲੈ ਕੇ ਆਈ ਹੈ ਉਸ ਦੇ ਵਿੱਚ ਇਹਨਾਂ ਨੇ ਪੁਰਾਣਾ ਜਿਹੜਾ ਆਲਰੇਡੀ ਪਹਿਲੇ ਕਾਨੂੰਨ ਸੀਗੇ ਜਿਹੜੇ ਪਹਿਲਾਂ ਤੇ ਇਹ ਕਿ ਇਹ ਜਿਹੜੇ ਤਿੰਨ ਨਵੇਂ ਕਾਨੂੰਨ ਨੇ ਇਹਨਾਂ ਦਾ ਨਾਂ ਹੀ ਉਹਨਾਂ ਨੇ ਹਿੰਦੀ ਤੇ ਸੰਸਕ੍ਰਿਤਿਕ ਦੇ ਮਿਕਸਚਰ ਦੇ ਵਿੱਚੋਂ ਰੱਖਿਆ ਹੋਇਆ ਇਹ ਸਭ ਤੋਂ ਪਹਿਲੀ ਤੇ ਓਬਜੈਕਸ਼ਨ ਇਹ ਹੈ ਦੂਸਰੀ ਗੱਲ ਹੈਗੀ ਹੈ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਨੇ ਇਹਦੇ ਵਿੱਚ ਉਹਨਾਂ ਨੇ ਸੈਡਿਸ਼ਨ ਦਾ ਜਿਹੜਾ ਲਾਅ ਸੀ ਉਹਨੂੰ ਰੀਟੇਨ ਕੀਤਾ। ਪਿਛਲੇ ਡੇਢ ਸਾਲ ਤੋਂ ਸੁਪਰੀਮ ਕੋਰਟ ਦੇ ਵਿੱਚ ਸੈਡਿਸ਼ਨ ਦੇ ਅਗੇਂਸਟ ਪਟੀਸ਼ਨਸ ਪਈਆਂ ਹੋਈਆਂ ਸੀਗੀਆਂ। ਤੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਕਿਉਂ ਨਾ ਅਸੀਂ ਇਹਨੂੰ ਸਟ੍ਰੱਕ ਡਾਊਨ ਕਰ ਦਈਏ ਤੇ ਸਰਕਾਰ ਆਪਣਾ ਵਿਊ ਪੁਆਇੰਟ ਦਵੇ। ਤੇ ਸਰਕਾਰ ਨੇ ਡੇਢ ਸਾਲ ਆਪਣਾ ਸਮਾਂ ਲੰਘਾਇਆ ਇਹ ਕਹਿ ਕੇ ਕਿ ਸਾਨੂੰ ਟਾਈਮ ਦਿੱਤਾ ਜਾਵੇ ਅਸੀਂ ਖੁਦ ਹੀ ਸਰਕਾਰ ਐਗਜ਼ੈਕਟਿਵ ਜਿਹੜੀ ਉਹ ਇਸ ਬਾਰੇ ਆਪਣਾ ਇੱਕ ਨਰਨਾ ਲਏਗੀ ਪਰ ਡੇਢ ਸਾਲ ਸਮਾਟ ਪਉਣ ਤੋਂ ਬਾਅਦ ਜਦੋਂ ਨਵੇਂ ਕਾਨੂੰਨ ਆਏ ਤੇ ਉਹਦੇ ਵਿੱਚ ਜਿਹੜਾ ਸਡਿਸ਼ਨ ਲਾਅ ਸੀ ਜਿਹੜਾ ਬ੍ਰਿਟਿਸ਼ ਟਾਈਮ ਦਾ ਲਾਅ ਸੀ ਆਰਕੀਕਲੋਜ ਨੂੰ ਕਹਿੰਦੇ ਨੇ ਉਹਨੂੰ ਰੀਟੇਨ ਕੀਤਾ ਗਿਆ ਔਰ ਜਿਹੜਾ ਸਭ ਤੋਂ ਇੰਪੋਰਟੈਂਟ ਸਾਡੇ ਪ੍ਰੋਟੈਸਟ ਦਾ ਇਸ਼ੂ ਹੋਏਗਾ ਟੌਪਿਕ ਹੋਏਗਾ ਉਹ ਹੈਗਾ ਟ੍ਰਾਂਸਨੇਸ਼ਨਲ ਟ੍ਰਾਂਸਨੇਸ਼ਨਲ ਰਿਪਰੈਸ਼ਨ ਜਿਹੜਾ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਪੂਰੀ ਸਿੱਖ ਫਰੀडम ਸਟਰਗਲ ਨੂੰ ਟੈਰਰਿਜ਼ਮ ਦਾ ਟੈਗ ਦੇ ਕੇ ਬਦਨਾਮ ਕੀਤਾ ਜਾ ਰਿਹਾ ਔਰ ਗੈਂਗਸਟਰਸ ਦੇ ਜਿਹੜੇ ਸਾਡੇ ਫਰੀडम ਫਾਈਟਰਸ ਨੇ ਉਹਨਾਂ ਦੇ ਨਾਮ ਇੱਕ ਜਗ੍ਹਾ ਤੇ ਕਲੱਬ ਕਰਕੇ ਸਾਡੇ ਫਰੀडम ਫਾਈਟਰਸ ਨੂੰ ਡਿਫੇਮ ਕੀਤਾ ਜਾ ਰਿਹਾ ਸੋ ਇਹ ਵੀ ਸਾਡੇ ਜਿਹੜਾ ਮੇਨ ਜਿਹੜਾ ਸਾਡਾ ਫੋਕਸ ਹੋਏਗਾ ਇਹਦੇ ਤੇ ਹੋਏਗਾ ਮੈਂ ਹੁਣ ਰਿਕੁਐਸਟ ਕਰਾਂਗਾ ਈਮਾਨ ਸਿੰਘ ਮਾਨ ਨੂੰ ਕਿ ਜਿਹੜੇ ਪੁਆਇੰਟਸ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਉਹ ਇਹਨਾਂ ਪੁਆਇੰਟਸ ਦੇ ਉੱਤੇ ਆਪਣਾ ਜਿਹੜਾ ਵਿਊ ਪੁਆਇੰਟ ਵੀ ਦੇਣਗੇ ਤੇ ਇਹਨੂੰ ਹੋਰ ਫਰਦਰ ਐਲੈਬੋਰੇਟਰੀ ਕਰਨ ਪੰਜਾਬ ਇੱਕ ਭਾਰਤ ਦੀ ਕਲੋਨੀ ਸਥਾਪਿਤ ਹੋਈ ਹੋਈ ਹੈ ਇਹ ਕਲੋਨੀਅਲਿਜ਼ਮ ਸਾਡੇ ਉੱਤੇ ਲੱਗੂ ਹੈ ਇਹਦੇ ਵਿੱਚ ਸਾਡੀ ਆਰਥਿਕਤਾ ਦੇ ਉੱਤੇ ਬਹੁਤ ਵੱਡੀ ਛੱਟ ਮਾਰੀ ਹੈ ਜਿਹਦੇ ਵਿੱਚ 70% ਜਿਹੜਾ ਸਾਡਾ ਵਪਾਰ ਸੀਗਾ ਉਹ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਸੀਗਾ ਉਹ ਬਾਰਡਰ ਸੀਲ ਕਰਕੇ ਇੱਥੇ ਸਾਨੂੰ ਇੱਕ ਪਰਮਾਣੂ ਸ਼ਸਤਰ ਦੇ ਪਰਛਾਇਆ ਅਧੀਨ 2 ਦਿਨ ਨਹੀਂ ਹੋਏ ਹਿਰੋਸ਼ਿਮਾ ਦੇ ਜਿਹੜਾ ਬੰਬ ਫਟਿਆ ਸੀ ਉਹਦੀ ਯਾਦ ਮਨਾਈ ਗਈ ਹੈ ਅੱਜ ਪੰਜਾਬ ਇਹ ਪਰਮਾਣੂ ਸ਼ਸਤਰਾਂ ਦੇ ਥੱਲੇ ਬੈਠਾ ਹੈ ਸਾਡੀ ਆਰਥਿਕਤਾ ਇਸ ਪੱਥਰ ਪੱਦਰ ਤਾਈਂ ਖਤਮ ਕਰਦੀ ਹੈ ਕਿ ਜਿਹੜਾ ਇੱਕ ਸੁਨਹਿਰਾ ਸਟੇਟ ਹੁੰਦਾ ਸੀਗਾ ਉਦੇ ਵਿੱਚ ਅੱਜ ਸਾਡੇ ਹਰੇਕ ਤਰ੍ਹਾਂ ਦੇ ਹਿਊਮਨ ਇੰਡੈਕਸ ਦੇ ਜਿਹੜੇ ਵੇਰਵੇ ਆ ਚਾਹੇ ਉਹ ਸਾਡੀ ਲਾਈਫ ਸਪੈਨ ਹੈ ਚਾਹੇ ਉਹ ਸਾਡੀ ਖੁਰਾਕ ਹੈ ਚਾਹੇ ਉਹ ਸਾਡੀ ਪੜ੍ਹਾਈ ਹੈ ਉਸ 'ਤੇ ਅਸੀਂ ਹੋਰ ਸਟੇਟਾਂ ਨਾਲੋਂ ਥੱਲੇ ਆਏ ਆ ਇਹ ਡਿਲੀਬਰਟ ਪਾਲਿਸੀ ਇੱਕ ਕਲੋਨੀਅਲ ਸਟੇਟ ਦੀ ਰਹੀ ਹੈ ਇਹਦੇ ਵਿੱਚ ਸਾਡੀ ਜਿਹੜੀ ਬੋਲੀ ਹੈ ਪੰਜਾਬੀ ਜਿਹੜੀ ਗੁਰੂ ਅੰਗਦ ਸਾਹਿਬ ਨੇ ਸੰਸਕ੍ਰਿਤ ਤੋਂ ਛੱਡ ਕੇ ਗੁਰਮੁਖੀ ਦਿੱਤੀ ਸੀ ਉਹਦੇ ਉੱਤੇ ਵੀ ਇਹਨਾਂ ਨੇ ਹਿੰਦੀ ਤੇ ਸੰਸਕ੍ਰਿਤ ਲਾਗੂ ਕਰਤਾ ਹੈ ਧਾਰਾ 351 ਮੇਰਾ ਖਿਆਲ ਕਹਿੰਦੀ ਹੈ ਕਿ ਹਿੰਦੀ ਚ ਜਿਹੜੀ ਨਵੀਂ ਸ਼ਬਦਾਵਲੀ ਪਾਈ ਜਾਣੀ ਹੈ ਉਹਦੀ ਰੂਟ ਸੰਸਕ੍ਰਿਤੋਂ ਹੋ ਸੰਸਕ੍ਰਿਤ ਨਾਲ ਸਾਡਾ ਹੋਰ ਕੋਈ ਰੋਲਾ ਨਹੀਂ ਪਰ ਜਿਹੜੀ ਮੰਨੂ ਦੀ ਸੋਚ ਹੈ ਜਿਹੜੀ ਕਹਿੰਦੀ ਹੈ ਕਿ ਸੰਸਕ੍ਰਿਤ ਦੀ ਪੜਾਈ ਬ੍ਰਾਹਮਣ ਨੇ ਕਿਸੇ ਹੋਰ ਨੂੰ ਲੈਣ ਨਹੀਂ ਦੇਣੀ ਉਹਨੂੰ ਸਿੱਖਣ ਨਹੀਂ ਦੇਣਾ ਸਿੱਖਿਆ ਨਹੀਂ ਦੇਣੀ ਉਹ ਸਿੱਖੀ ਦੇ ਬਿਲਕੁਲ ਬਰਖਰਾਫ ਹੈ ਕਿਉਂਕਿ ਗੁਰਸਾ ਗੁਰੂ ਸਾਹਿਬ ਨੇ ਸਾਨੂੰ ਜੂੰਦੇ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਉਹ ਪੜੇ ਲਿਖੇ ਗੁਰਮੁਖੀ ਦਾ ਲੇਖ ਗੁਰੂ ਅੰਗਦ ਸਾਹਿਬ ਨੇ ਸਾਨੂੰ ਦੇ ਕੇ ਇਹ ਸਥਾਪਿਤ ਕੀਤਾ ਤੇ ਭਾਰਤ ਆਪਣੇ ਪੈਸੇ ਵਰਤ ਕੇ ਸਟੇਟ ਬੈਂਕਾਂ ਚ ਹੋਰ ਸੈਂਟਰਲ ਅਧਾਰਿਆਂ ਦੇ ਵਿੱਚ ਪੰਜਾਬੀ ਨੂੰ ਹਟਾ ਕੇ ਉੱਥੇ ਪੰਜਾਬ ਦੇ ਵਿੱਚ ਹੀ ਹਿੰਦੀ ਨੂੰ ਸੰਸਕ੍ਰਿਤ ਨੂੰ ਸਥਾਪਿਤ ਕਰ ਰਿਹਾ ਹੈਗਾ ਸੋ ਸਾਡੀ ਬੋਲੀ ਦੇ ਉੱਤੇ ਵੀ ਇਹਨਾਂ ਨੇ ਹਮਲਾ ਕੀਤਾ ਹੋਇਆ ਹੈਗਾ ਜਿੱਥੇ ਬੀ ਆਰ ਅੰਬੇਦਕਰ ਨੇ ਧਾਰਾ 3 ਤੀਜੇ ਹਿੱਸੇ ਕਨਸਟੀਟਿਊਸ਼ਨ ਚ ਸਾਨੂੰ ਮਨੁੱਖੀ ਅਧਿਕਾਰ ਬਖਸ਼ੇ ਸੀ ਉਹ ਤਕਰੀਬਨ ਸਿੱਖਾਂ ਤੋਂ ਖੋਏ ਗਏ ਆ ਸਾਡਾ ਨਾਂ ਹੀ ਬਦਲਦਾ ਹੈਗਾ ਸਾਨੂੰ ਰੈਡਿਕਲ ਟੈਰਰਿਸਟ ਉਗਰਵਾਦੀ ਕਹਿ ਕੇ ਸਾਨੂੰ ਉਹ ਪਾਰਟ 3 ਆਫ ਦਾ ਕਨਸਟੀਟਿਊਸ਼ਨ ਚੋਂ ਕੱਢ ਹੀ ਦਿੱਤਾ ਹੈ ਕਿ ਤੁਸੀਂ ਮਨੁੱਖ ਹੋ ਇਹਨਾਂ ਨੇ ਜਿਵੇਂ ਮਨੂ ਦੀ ਸੋਚ ਹੈ ਕਿ ਤੁਸੀਂ ਉਹ ਮਲੇਸ਼ ਛੂਦਰ ਜਿਹੜੇ ਬਿਲਕੁਲ ਬਾਹਰ ਕੱਢੇ ਹੋਏ ਹੈਗੇ ਆ ਉਹਦੀ ਥਾਂ ਲੈਂਦੇ ਹਾਂ ਸਾਡਾ ਸਾਡੇ ਉੱਤੇ ਉਰੇ ਜਦ ਜ਼ਬਰ ਕੀਤਾ ਤਾਂ ਆਰਮ ਫੋਰਸਿਸ ਸਪੈਸ਼ਲ ਪ੍ਰੋਟੈਕਸ਼ਨ ਐਕਟ ਲਾਗੂ ਕਰਚਾ ਜਿਹਦੇ ਵਿੱਚ ਮਾਰਨ ਦੀ ਆਗਿਆ ਫੌਜ ਨੂੰ ਦੇਤੀ ਹੋਰਾਂ ਨੂੰ ਦੇਤੀ ਡਿਸਟਰਬਡ ਏਰੀਆ ਐਕਟ ਲਾਤਾ ਹੈਗਾ ਔਰ ਵਾਰ-ਵਾਰ ਪ੍ਰੀਵੈਂਟਿਵ ਕਸਟਡੀ ਦੇ ਸਾਡੇ ਉੱਤੇ ਇੰਨੇ ਜਾਦੇ ਕੇਸ ਪਏ ਆ ਕਿ ਮੇਰਾ ਖਲ ਅੰਮ੍ਰਿਤਸਰ ਜ਼ਿਲ੍ਹੇ ਚ ਤਰਨਤਾਰਨ ਸਾਭ ਚ ਮਾਝੇ ਚ ਇੱਕ ਵੀ ਪਰਿਵਾਰ ਨਹੀਂ ਹੋਣਾ ਜਿਹਦਾ ਕੋਈ ਨਾ ਕੋਈ ਰਿਸ਼ਤੇਦਾਰ ਪ੍ਰੋਵੈਂਟਿਵ ਕਸਟਡੀ 'ਚ ਅੰਦਰ ਨਾ ਕੀਤਾ ਹੋਵੇ ਸਾਨੂੰ ਇੱਥੇ ਮਨੁੱਖ ਸਮਝਿਆ ਹੀ ਨਹੀਂ ਜਾਂਦਾ ਹੈਗਾ ਹਰੇਕ ਪੱਖੋਂ ਇਹ ਸਾਨੂੰ ਸਾਡੇ ਮਨੁੱਖਤਾ 'ਚੋਂ ਕੱਢ ਕੇ ਨਾ ਬੋਲ-ਬੋਲ ਕੇ ਹੁਣ ਬਾਹਰ ਵੀ ਮਾਰਨ ਲੱਗ ਪਏ ਆ ਕਿੰਨੀ ਸ਼ਰਮ ਦੀ ਗੱਲ ਹੈ ਕਿ ਮੋਦੀ ਨੇ ਆਪਣੇ ਚੋਣ ਮੈਨੀਫੈਸਟੋ 'ਚ ਕਿਹਾ ਕਿ ਅਸੀਂ ਦੁਸ਼ਮਣਾਂ ਨੂੰ ਬਾਹਰ ਵੀ ਜਾ ਕੇ ਮਾਰਾਂਗੇ ਉਹਦਾ ਪ੍ਰੋਸੈਸ ਕੀ ਹੈ ਪ੍ਰੋਸੀਜਰ ਕੀ ਹੈ ਕਿਰੇ ਕਾਨੂੰਨ ਤਹਿ ਤੁਸੀਂ ਕਰ ਰਹੇ ਹੋ ਸਾਨੂੰ ਕਾਨੂੰਨ ਤੋਂ ਬਾਹਰ ਰੱਖ ਕੇ ਜਿਵੇਂ ਮੰਨੂ ਨੇ ਜਿਹੜੇ ਛੂ ਨਹੀਂ ਸਕਤੇ ਸੀ ਉਹਨਾਂ ਦੇ ਉੱਤੇ ਚਾਹੇ ਉਹਨਾਂ ਦੇ ਜੀਵ 'ਚ ਉਬਲਦਾ ਤੇਲ ਪਾ ਦੋ ਚਾਹੇ ਮੇਖ ਲਾ ਦੋ ਉਹ ਸਾਡੀ ਜ਼ੁਬਾਨ ਹੀ ਬੰਦ ਕਰਨਾ ਚਾਹੁੰਦੇ ਹੈਗੇ ਆ ਸੋ ਅਸੀਂ ਬੇਨਤੀ ਕਰਦੇ ਆ ਕਿ ਜਿਹੜਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੈਗਾ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਵਿੱਚ ਉਹ ਸਾਡੇ ਉੱਤੇ ਲਾਗੂ ਹੋਣਾ ਚਾਹੀਦਾ ਹੈ ਕਿਉਂਕਿ ਭਾਰਤ ਨੇ ਯੂਨਾਈਟਿਡ ਨੇਸ਼ਨਸ ਦੇ ਉੱਤੇ ਸਾਈਨ ਕੀਤਾ ਹੈਗਾ ਔਰ ਧਾਰਾ 51 ਸੁਵਿਧਾਨ ਦੀ ਕਹਿੰਦੀ ਹੈ ਕਿ ਜਿਹੜੀ ਟ੍ਰੀਟੀ ਭਾਰਤ ਨੇ ਸਾਈਨ ਕੀਤੀ ਉਹਨੂੰ ਮੰਨਣੀ ਪੈਣੀ ਹੈ ਅਸੀਂ ਮਿਸਾਲ ਵੀ ਦਿੰਦੇ ਆ ਕਿ ਜਿਵੇਂ ਬੰਗਲਾਦੇਸ਼ ਨਾਲ ਲੈਂਡ ਬਾਰਡਰ ਡਿਸਪਿਊਟ ਜੋ ਪਹਿਲਾਂ ਕੋਈ ਦੇਸ਼ ਹੀ ਨਹੀਂ ਸੀ ਇੰਦਰਾ ਗਾਂਧੀ ਨੇ ਜੰਗ ਕਰਾ ਕੇ ਇੱਕ ਨਵਾਂ ਦੇਸ਼ ਖੜਾ ਕਰਤਾ ਬੰਗਲਾਦੇਸ਼ ਉਹਦੇ ਨਾਲ ਉਹਨਾਂ ਨੂੰ ਜ਼ਮੀਨਾਂ ਦੇਤੀਆਂ 7000 ਏਕੜ ਉਹਨਾਂ ਤੋਂ ਲੈ ਕੇ 17000 ਏਕੜ ਉਹਨਾਂ ਨੂੰ ਦੇਤੇ ਮਤਲਬ ਕਿ ਉਹਨਾਂ ਨੇ 10000 ਏਕੜ ਇੱਕ ਦੇਸ਼ ਨੂੰ ਦੇਤੇ ਕਹਿੰਦੇ ਆ ਕਿ ਅਖੰਡਤਾ ਭੰਗ ਨਹੀਂ ਕਰ ਸਕਦੇ ਪਰ ਇਸਲਾਮਿਕ ਰਿਪਬਬਲਿਕ ਆਫ ਬੰਗਲਾਦੇਸ਼ ਨੂੰ ਜਦ 10000 ਏਕੜ ਮੁਫਤ ਦੇ ਦੇ ਸਕਦੇ ਆ ਤੇ ਅਸੀਂ ਬੇਨਤੀ ਕਰਦੇ ਆ ਇਹ ਗੁਰੂ ਕੀ ਨਗਰੀ ਨੂੰ ਇੱਕ ਵੈਟਿਕਨ ਦਾ ਸਟੇਟਸ ਕਿਉਂ ਨਹੀਂ ਦੇ ਰਹੇ ਇਹ ਕਿਉਂਕਿ ਜ਼ਮੀਨ ਤਾਂ ਇਹ ਦੇ ਸਕਦੇ ਆ ਇਹ ਸ਼ੁਰੂ ਕੀਤਾ ਇੰਦਰਾ ਗਾਂਧੀ ਨੇ ਲੈਂਡ ਬਾਰਡਰ ਐਗਰੀਮੈਂਟ 1970 ਦੇ ਵਿੱਚ ਤੇ ਇਹਨੂੰ ਮੋੜ ਲਈ 2015 ਦੇ ਵਿੱਚ ਨਰਿੰਦਰ ਮੋਦੀ ਨੇ ਸੋ ਸਾਨੂੰ ਜ਼ਮੀਨ ਦੇਣੀ ਜਿੱਥੇ ਅਸੀਂ ਵੀ ਕੈਨ ਫੀਲ ਦਾ ਲਾਈਟ ਆਫ ਫਰੀडम ਇਹੋ ਜੀ ਥਾਂ ਅੰਬਰਸਰ ਸਾਹਿਬ 'ਚ ਉਹਨਾਂ ਨੂੰ ਸਥਾਪਿਤ ਕਰਨੀ ਚਾਹੀਦੀ ਹੈ ਸੋ ਅਸੀਂ ਆਪਣੇ ਹੱਕਾਂ ਲਈ ਆਪਣੇ ਸੋਚ ਲਈ ਆਪਣੇ ਕੌਮ ਲਈ ਆਪਣੇ ਆਰਥਿਕਤਾ ਲਈ ਜਿਹੜਾ 15 ਅਗਸਤ ਨੂੰ ਮਾਰਚ ਕੱਢ ਰਹੇ ਆ ਉਹ ਕਰਾਂਗੇ ਤੇ ਮੈਂ ਧੰਨਵਾਦੀ ਆ ਸਰ ਕਮਲਪਾਲ ਸਿੰਘ ਦਾ ਜਿਨ੍ਹਾਂ ਨੇ ਇਹ ਕੰਮ ਤੋਰਿਆ ਵਾਇਰਜੀ ਕਾ ਖਾਲਸਾ ਵਾਇਰਜੀ ਕੀ ਫਤਿਹ ਪਹਿਲਾਂ ਇੱਕ 13 ਦਾ ਵੀ ਪ੍ਰੋਗਰਾਮ ਹੈ ਹੁਸ਼ਿਆਰਪੁਰ ਪਰਮਜੀਤ ਸਿੰਘ ਮੰਡ ਬਰੀਫ ਕਰ ਦਿੰਦੇ ਨੇ 13 ਬਾਰੇ ਤੇ ਫਿਰ ਅਸੀਂ ਤੁਹਾਡੇ ਸਵਾਲ ਵੀ ਲੈਣੇ ਆ ਤੇ ਇੱਕ ਹੋਰ ਵੀ ਅੱਜ ਦਾ ਜਿਹੜਾ ਟੌਪਿਕ ਹੈ ਜਿਹਦੇ ਤੇ ਬਾਰੇ ਅਸੀਂ ਬੋਲਾਂਗੇ ਜਿਹੜਾ ਇੱਕ ਅਕਾਲੀ ਦਲ ਦਾ ਸੋ ਕਾਲਡ ਜਿਹੜੀ ਇੰਟਰਨਲ ਪਾਵਰ ਸਟਰਗਲ ਚੱਲ ਰਹੀ ਹੈ ਇਹਦੇ ਤੇ ਵੀ ਅਸੀਂ ਆਪਣੇ ਕਮੈਂਟ ਦੇਾਂਗੇ ਪਰ 13 ਬਾਰੇ ਕਰਮਜੀਤ ਸਿੰਘ ਤੁਹਾਡੇ ਨਾਲ ਆਪਣੇ ਵਿਊਜ਼ ਸ਼ਾਂਦੇ ਕਰਦੇ ਨੇ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ 15 ਅਗਸਤ ਦੇ ਪ੍ਰੋਗਰਾਮ ਸੰਬੰਧੀ ਸਰਦਾਰ ਕਮਰਪਾਲ ਸਿੰਘ ਅਤੇ ਸਰਦਾਰ ਰਮਨ ਸਿੰਘ ਉਹਨਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ ਦਾਲ ਖਾਲਸਾ ਨੂੰ ਸਥਾਪਿਤ ਹੋਏ ਇਸ ਸਾਲ 46 ਬਾਰੇ ਪੂਰੇ ਹੋ ਜਾਣੇ 46 ਬਾਰੇ ਪਹਿਲਾਂ 13 ਅਗਸਤ 1978 ਨੂੰ ਸਰਦਾਰ ਗਜਿੰਦਰ ਸਿੰਘ ਜਿਨ੍ਹਾਂ ਦੀ ਹਾਲ ਹੀ ਹੈ ਡੈਥ ਹੋਈ ਹੈ ਪਾਕਿਸਤਾਨ ਦੇ ਵਿੱਚ ਉਹਨਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ 13 ਅਗਸਤ 1978 ਨੂੰ ਜੋ ਮਜੂਦਾ ਦਲ ਖਾਲਸਾ ਇਹਨੂੰ ਹੋਂਦੇ ਵਿੱਚ ਲਿਆਂਦਾ ਸੀ ਪਿਛਲੀ ਤਕਰੀਬਨ ਅੱਧੀ ਸਦੀ ਤੋਂ ਦਲ ਖਾਲਸਾ ਆਪਣੀ ਟੈਗ ਲਾਈਨ ਇੰਡੀਪੈਂਡੈਂਸ ਐਜ਼ ਅ ਗੋਲ ਆਜ਼ਾਦੀ ਇੱਕ ਇੱਕ ਰਾਹ ਉਹਦੇ ਉੱਤੇ ਅਡੋਲ ਖੜਾ ਆ ਔਰ ਕੱਲਾ ਖੜਾ ਹੀ ਨਹੀਂ ਆ ਉਹਦੇ ਉੱਤੇ ਕੰਮ ਕਰ ਰਿਹਾ ਲਗਾਤਾਰ ਔਰ ਅੱਜ ਵੀ ਸਾਡਾ ਪੰਜਾਬ ਦੀ ਆਜ਼ਾਦੀ ਦਾ ਸੰਘਰਸ਼ ਅਨੰਤਰ ਜਾਰੀ ਆ ਅਸੀਂ ਡੈਮੋਕਰੈਟਿਕ ਵੇ ਦੇ ਨਾਲ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀ ਰਾਂ ਔਰ ਇਸੇ ਤਹਿਤ ਹੀ ਆਪਣਾ ਸਥਾਪਨਾ ਦਿਵਸ ਮਨਾਉਂਦੇ 13 ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਕਾਨਫਰੰਸ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਆਪਣੇ ਮਰਹੂਮ ਸਰਪ੍ਰਸ ਸਰਦਾਰ ਗਿਜਿੰਦਰ ਸਿੰਘ ਅਤੇ ਪਈ ਹਰਦੀਪ ਸਿੰਘ ਨਿੱਜਰ ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਕੈਨੇਡਾ ਦੇ ਵਿੱਚ ਸ਼ਹੀਦ ਕੀਤਾ ਸੀ ਔਰ ਜਿਨ੍ਹਾਂ ਦੀ ਸ਼ਹਾਦਤ ਤੋਂ ਬਾਅਦ ਕਾਲਿਸਤਾਨ ਦਾ ਮੁੱਦਾ ਵਰਲਡ ਲੈਵਲ ਦੇ ਉੱਤੇ ਵਿਚਾਰਿਆ ਜਾ ਰਿਹਾ ਹੈ ਇਹਨਾਂ ਦੋਵਾਂ ਸ਼ਖਸੀਤਾਂ ਨੂੰ ਸਮਰਪਿਤ ਆਜ਼ਾਦੀ ਮਾਰਚ ਪੁਸ਼ਿਆਰਪੁਰ ਦੇ ਵਿੱਚ ਕੀਤਾ ਜਾਏਗਾ ਜਿਹੜਾ ਕਿ 3 ਵਜੇ ਗੁਰਦੁਆਰਾ ਸਿੰਘ ਸਭਾ ਤੋਂ ਆਰੰਭ ਹੋਏਗਾ ਔਰ ਅੰਬੇਦਕਰ ਚੌਂਕ ਦੇ ਵਿੱਚ ਜਾ ਕੇ ਸੰਪੂਰਨ ਹੋਏਗਾ ਔਰ ਇਸ ਮਾਰਚ ਦਾ ਜਿੱਥੇ ਮੇਨ ਮਕਸਦ ਦਾਲ ਖਾਲਸਾ ਦੀ ਬਰੇ ਗੰਡ ਮਨਾਉਣਾ ਹੈ ਉੱਥੇ ਹੀ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਰਾਈਟ ਟੂ ਸੈਲਫ ਡਟਰਮੀਨੇਸ਼ਨ ਦੀ ਜਿਹੜੀ ਗੱਲ ਹੋਈ ਹੈ ਸਵੈਰਣ ਨੇ ਦੇ ਅਧਿਕਾਰ ਦੀ ਜਿਹੜੀ ਗੱਲ ਹੋਈ ਹੈ ਜਿੰਨੂੰ ਸੌਖੇ ਸ਼ਬਦਾਂ ਦੇ ਵਿੱਚ ਅੱਗੇ ਸਬ ਕ੍ਰਾਸ ਦੇ ਜਿਹੜਾ ਰੀਫਰੈਂਡਮ ਕਿਹਾ ਜਾਂਦਾ ਹੈ ਉਹਦੀ ਗੱਲ ਕਰਦੇ ਕਿਉਂਕਿ ਜਿਵੇਂ ਪਹਿਲਾਂ ਕਿਹਾ ਕਿ ਅਸੀਂ ਡੈਮੋਕਰੈਟਿਕ ਤਰੀਕੇ ਨਾਲ ਸੰਘਰਸ਼ ਕਰਦੇ ਹਾਂ ਔਰ ਰੀਫਰੈਂਡਮ ਜਾਂ ਰਾਈਟ ਟੂ ਸੈਲਫ ਡਟਰਮੀਨੇਸ਼ਨ ਇੱਕ ਇਹੋ ਜਿਹਾ ਟੂਲ ਆ ਇੱਕ ਇਹੋ ਜਿਹਾ ਅਧਿਕਾਰ ਹੈ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਜਿਹਦੇ ਨਾਲ ਬਿਨਾ ਤੁਸੀਂ ਕਿਸੇ ਵੀ ਪਾਸਿਓਂ ਇੱਕ ਬੂੰਦ ਵੀ ਖੋਣ ਦੀ ਡੋਲੇ ਕਿਸੇ ਖਿੱਤੇ ਦਾ ਫੈਸਲਾ ਕਰ ਸਕਦੇ ਹੋ ਉੱਥੇ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਇਹ ਤਾਨਾ ਮਾਰਦੇ ਨੇ ਕਿ ਸਿਰਫ 4 ਕਿਲੋ ਕੇ ਖਾਲਸਤਾਨ ਦੀ ਗੱਲ ਕਰਦੇ ਨੇ ਔਰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਇੰਡੀਆ ਦੇਲਵਾ ਕਰੇ ਆਪਣੇ ਸੰਵਿਧਾਨ ਦੇ ਵਿੱਚ ਤਰਮੀਮ ਕਰੇ ਔਰ ਰਾਈਟ ਟੂ ਸੈੱਲ ਡਿਟਰਮੀਨੇਸ਼ਨ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ ਪੰਜਾਬ ਦੇ ਚ ਰੀਫਰੈਂਡਮ ਕਰਾਇਆ ਜਾਵੇ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਪੰਜਾਬ ਦੇ ਲੋਕ ਆਪਣੀ ਤਕਦੀਰ ਦੇ ਮਾਲਕ ਖੁਦ ਬਣ ਸਕਣ ਸੋ ਇਸ ਡਿਮਾਂਡ ਨੂੰ ਲੈ ਕੇ ਵੀ ਹੁਸ਼ਿਆਰਪੁਰ ਦੇ ਵਿੱਚ 13 ਤਰੀਕ ਨੂੰ ਆਜ਼ਾਦੀ ਮਾਰਚ ਕੀਤਾ ਜਾਏਗਾ ਜਿਹੜਾ ਕਿ ਸਮਰਪਿਤ ਹੋਏਗਾ